ਦੁਸਹਿਰਾ ਵੇਖਣ ਗਏ ਪਰਿਵਾਰ ਦੇ ਘਰ ਮਗਰ ਪੈ ਗਿਆ ਡਾਕਾ, ਅੱਸੀ ਲੱਖ ਦੇ ਗਹਿਣੇ ਅਤੇ ਕੈਸ਼ ਲੈ ਕੇ ਲੁਟੇਰੇ ਹੋਏ ਫਰਾਰ। ਮਾਮਲਾ ਬਰਨਾਲਾ ਦੇ ਗੀਤਾ ਭਵਨ ਦਾ। ਚੋਰਾਂ ਨੂੰ ਫੜ ਕੇ ਕੈਸ਼ ਅਤੇ ਗਹਿਣੇ ਵਾਪਸ ਕਰਨ ਦੀ ਲਗਾਈ ਗੁਹਾਰ। ਪੁਲਿਸ ਵੱਲੋਂ ਜਾਂਚ ਸ਼ੁਰੂ, ਕਿਹਾ ਜਲਦੀ ਗ੍ਰਿਫਤਾਰ ਹੋਣਗੇ ਲੁਟੇਰੇ।
ਅਸੀਂ ਸਵੇਰ ਦੁਸਹਿਰੇ ਦਾ ਸਾਢੇ ਨੌ ਵਜੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਦਸ ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ ਗਿਆਰਾਂ ਵਜੇ ਅੰਦਰ ਸੌਣ ਲਈ ਚਲੇ ਗਏ। ਗਿਆਰਾਂ ਤੋਂ ਬਾਰਾਂ ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, ਮੰਮਾ ਮੈਨੂੰ ਪੈਸੇ ਦੇ ਦਿਓ। ਮੈਨੇ ਕਿਹਾ, ਬੇਟੇ ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ। ਇਹਨਾਂ ਨੇ ਇਹਨੇ ਪੈਸੇ ਲੈ ਲਏ। ਕਹਿੰਦਾ, ਮੰਮਾ ਮੁਝੇ ਹੰਡਰਡ ਰੁਪੀਸ ਚਾਹੀਏ। ਮੈਨੇ ਇਹਨੂੰ ਕਿਹਾ, ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ। ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, ਬੇਟੇ ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ। ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ ਬਾਰਾਂ ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ ਬਾਰਾਂ ਪੱਚੀ 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼ ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਅਸੀਂ ਦੁਸਹਿਰੇ ਦਾ ਮੱਥਾ ਟੇਕਿਆ ਸੀਗਾ, ਉਹਦੇ ਵਿੱਚੋਂ ਇੱਕ ਸੇਬ ਉੱਥੇ ਗਿਰਿਆ ਪਿਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕੀ ਕੁਛ ਹੋਇਆ?
ਸਰ, ਸਾਡਾ ਚਾਲੀ ਤੋਲੇ ਸੋਨਾ ਸੀਗਾ, ਕੈਸ਼ ਸੀਗਾ ਅਤੇ ਵੀਹ ਕੁ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ, ਉਹਨਾਂ ਦਾ ਕੈਸ਼ ਸੀਗਾ।
ਕੋਈ ਫੁਟੇਜ ਵਗੈਰਾ ਆਈ ਸਾਹਮਣੇ ਤੱਕ?
ਨਹੀਂ ਜੀ, ਹਜੇ ਤੱਕ ਕੁਛ ਪਤਾ ਨਹੀਂ ਚੱਲਿਆ ਸੀ।
ਕੋਈ ਪਤਾ ਲੱਗਿਆ ਵੀ ਕਿਵੇਂ ਹੋਈ ਹੈ ਘਟਨਾਕ੍ਰਮ ਚੋਰੀ ਕਿਵੇਂ?
ਸਰ ਨਹੀਂ, ਪਤਾ ਨਹੀਂ ਹੈ, ਅੱਧੇ ਘੰਟੇ ਦੇ ਵਿੱਚ ਹੀ ਕੁਛ ਹੋ ਗਿਆ ਸੀ। ਆਏ ਲੋਕ ਗਲੀ ਦੇ ਆਏਂ ਕਹਿ ਰਹੇ ਨੇਗੇ ਵੀ ਗਲੀ 'ਚ ਇੱਕ ਭਾਈ ਫਿਰਦਾ ਸੀਗਾ, ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ, ਕਾਲੀ ਪੈਂਟ ਸੀ ਅਤੇ ਮੂੰਹ 'ਤੇ ਮਾਸਕ ਬੰਨ੍ਹਿਆ ਹੋਇਆ ਸੀ। ਜਾਂ ਤਾਂ ਉਹਨੇ ਸੁਣ ਲਿਆ ਹੋਊਗਾ। ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ, ਉਹ ਉਹਨੇ ਪੈਰੀਂ ਪਿੱਛੋਂ ਹੋ ਗਿਆ।
ਮੈਨੇ ਫਿਰ ਆਪਣੇ ਘਰਦਿਆਂ ਨੂੰ ਫੋਨ ਕਰ ਦਿੱਤਾ।
ਮੰਗ ਕੀ ਚਾਹੁੰਦੇ ਜੀ ਹੁਣ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਜੀ ਹੁਣ?
ਸਾਨੂੰ ਅਸੀਂ ਇਹ ਚਾਹੁੰਦੇ ਵੀ ਸਾਨੂੰ ਸਾਡਾ ਸਾਰਾ ਕੁਝ ਮਿਲ ਜਾਵੇ, ਸਾਡਾ ਸਾਰਾ ਸੋਨਾ।
ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰ, ਉਹਨਾਂ ਦਾ ਰਿੰਗ ਟੈਲੀਫੋਨ ਆਇਆ ਵੀ ਘਰ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਡ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ, ਚੋਰੀ ਕਿੰਨੀ ਕੁ ਹੈਗੀ, ਕੀ ਕੁਛ ਲੈ ਕੇ ਗਏ ਆ?
ਤਕਰੀਬਨ ਪੰਜਾਹ ਸੱਠ ਤੋਲੇ ਸੋਨਾ ਗਾ ਜੀ ਅਤੇ ਚਾਲੀ ਪੰਜਾਹ ਹਜ਼ਾਰ ਰੁਪਇਆ ਕੈਸ਼ ਆ।
ਸਰ, ਘਰੇ ਕੋਈ ਹੈ ਨਹੀਂ ਸੀ ਉਸ ਵਕਤ ਜਦੋਂ ਚੋਰੀ ਹੋਈ ਹੈ?
ਘਰ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉੱਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣ ਅਣਪਛਾਤੇ ਬੰਦੇ ਸੀ ਕੋਈ। ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਵੀ ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ।
ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌਂ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੁਟੇਜ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ।